ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਮਲ ਕਾਟਨ ਦੇ ਸੂਟ ਰਹਿਣਗੇ। ਬਹੁਤ ਜ਼ਿਆਦਾ ਪਹਿਲਾਂ ਸੇਲਿੰਗ ਰਹੀ ਹੈ ਮਲ ਕਾਟਨ ਦੀ ਤੇ ਫਿਰ ਵੀ ਹਨਾ ਹੁਣ ਆਪਾਂ ਦੁਬਾਰਾ ਪ੍ਰਿੰਟ ਲੈ ਕੇ ਆਏਂਗੇ। ਪ੍ਰਿੰਟ ਨੇਗੇ ਬਹੁਤ ਜ਼ਿਆਦਾ ਸੋਹਣੇ, ਪਹਿਲਾਂ ਦੇ ਪ੍ਰਿੰਟ ਨਾਲ ਕੋਈ ਵੀ ਮੈਚ ਨਹੀਂ ਕਰਦਾ ਹੈਗਾ ਤੇ ਸਾਰੇ ਨਿਊ ਪ੍ਰਿੰਟ ਡਿਜ਼ਾਈਨਿੰਗ ਆਈ ਹੈਗੀ। ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਤਾਂ ਆਪਣੇ ਕੋਲੋਂ ਆਰਡਰ ਕਰ ਸਕਦੇ ਹੋਗੇ। ਆਰਡਰ ਕਰਨ ਲਈ ਆਪਣਾ ਨੰਬਰ ਹੈਗਾ 8557905009, ਉੱਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਸਕਰੀਨਸ਼ਾਟ ਭੇਜ ਕੇ ਮੈਨੂੰ ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਲਓ ਜੀ, ਸੂਟ ਆਪਾਂ ਦਿਖਾਉਣੇ ਹੈਗੇ ਤੁਹਾਨੂੰ। ਤੁਸੀਂ ਪ੍ਰਿੰਟ ਦੇਖਿਓ ਮਲ ਕਾਟਨ ਦੇ ਹਨਾ, ਜਿੱਦਾਂ ਕਿ ਪਹਿਲਾਂ ਜਿੰਨੇ ਦੇ ਆਪਾਂ ਪਹਿਲਾਂ ਪ੍ਰਾਈਸ ਸੀਗਾ, 2500 ਪ੍ਰਾਈਸ ਸੀਗਾ ਇਹਨਾਂ ਦਾ, ਤੇ ਇਹ ਆਲ ਓਵਰ ਹੀ ਸੋਹਣੇ ਲੱਗਣਗੇ ਸੂਟ ਤੇ ਬਹੁਤ ਜ਼ਿਆਦਾ ਸੋਹਣੀ ਮਲ ਕਾਟਨ ਹੈਗੀ ਤੇ ਬਹੁਤ ਪਿਓਰ ਦੇ ਵਿੱਚ ਫੈਬਰਿਕ ਹੁੰਦਾ ਹੈਗਾ, ਫੁੱਲ ਪਿਓਰ, ਲਾਈਟ weight। ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ, ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਸ਼ੇਡ ਹੈਗਾ। ਦੇਖੋ ਤੁਸੀਂ, ਠੀਕ ਹੈ ਜੀ, ਪ੍ਰਿੰਟ ਤੁਸੀਂ ਚੈੱਕ ਕਰੋ ਤੇ ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਜਿਹਾ ਸ਼ੇਡ ਹੈਗਾ ਤੇ ਬੇਸ ਹੈਗਾ ਇਹਦਾ ਬੇਬੀ ਪਿੰਕ ਹੈਗਾ ਬੇਸ ਤੇ ਉੱਪਰ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਸਾਰਾ ਮਲਟੀ ਦੇ ਵਿੱਚ ਹੈਗਾ। ਤੇ ਇਦਾਂ ਤੁਸੀਂ ਦੁਪੱਟਾ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਇਹਦੇ ਨਾਲ ਟਾਈ ਐਂਡ ਡਾਈ ਰੱਖਿਓ ਤੇ ਕਾਫੀ ਜ਼ਿਆਦਾ ਸੋਹਣਾ ਲੱਗੂਗਾ ਇਸ ਤਰ੍ਹਾਂ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰੋ, ਮਲ ਕਾਟਨ ਦੇ ਵਿੱਚ ਸੂਟ ਨੇਗੇ। ਜਿਹੜੀਆਂ ਭੈਣਾਂ ਦੀ ਡਿਮਾਂਡ ਰਹੀ ਹੈਗੀ, ਆਪਣੇ ਆਰਡਰ ਹੈਗਾ ਫਾਸਟਲੀ ਕਰ ਦਿਓ। ਬਹੁਤ ਲਾਈਟ weight stuff ਹੁੰਦਾ ਹੈਗਾ। ਦੇਖੋ, 5 ਮੀਟਰ ਦਾ ਸੂਟ ਹੈਗਾ, ਇੱਕ ਮੁੱਠੀ ਦੇ ਵਿੱਚ ਆ ਗਿਆ। ਐਦੂੰ ਲਾਈਟ weight fabric ਕੀ ਹੋਊਗਾ ਕਾਟਨ ਦੇ ਵਿੱਚ, ਹਨਾ? ਤੇ ਨੈਕਸਟ ਪ੍ਰਿੰਟ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹ ਵਾਲਾ ਵੀ। ਲਓ, ਇਸ ਤਰ੍ਹਾਂ ਪ੍ਰਿੰਟ ਚੈੱਕ ਕਰੋ, ਪ੍ਰਾਈਸ ਸੇਮ ਰਹੂਗਾ 2500। ਤੇ ਪ੍ਰਿੰਟਿੰਗ ਡਿਜ਼ਾਈਨ ਇੱਕ ਵਾਰ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦੇਣੀ। ਇਸ ਤਰ੍ਹਾਂ ਇਹਦਾ ਪ੍ਰਿੰਟ ਹੈਗਾ। ਜਦੋਂ ਇਹ ਸੂਟ ਰੈਡੀ ਹੋਣਗੇ, ਤੁਸੀਂ ਦੇਖਿਓ ਬਹੁਤ ਜ਼ਿਆਦਾ ਸੋਹਣੇ ਬਣਨਗੇ ਰੈਡੀ ਹੋ ਕੇ ਮਲ ਕਾਟਨ ਦੇ ਵਿੱਚ। ਇਹਦਾ ਵੀ ਜਿਹੜਾ ਕਲਰ ਹੈ ਨਾ, ਬੇਸ ਕਲਰ ਹੈ ਇਹਦਾ ਸੀ ਗ੍ਰੀਨ ਹੈਗਾ ਤੇ ਉੱਪਰ ਬਲੂ। ਤੁਸੀਂ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਬਲੂ ਕਲਰ ਦਾ ਰੱਖ ਸਕਦੇ ਹੋਗੇ, ਜਿੱਦਾਂ ਕਿ ਇਹਦੇ ਵਿੱਚ ਬਲੂ ਹੈ ਹਨਾ, ਉਦਾਂ ਦਾ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਨੈਕਸਟ ਦੇਖ ਸਕਦੇ ਹੋਗੇ ਤੁਸੀਂ, ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਲਓ ਜੀ, ਮਲਟੀ ਦੇ ਵਿੱਚ ਰਹੂਗਾ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈ। ਤੇ ਬ੍ਰਾਂਡ, ਸੌਰੀ ਮੈਂ ਦੱਸਣਾ ਭੁੱਲ ਗਈ ਸਾਰਾ, ਇਹ ਟੀਸਟਾ ਬ੍ਰਾਂਡ ਹੈਗਾ। ਟੀਸਟਾ ਬ੍ਰਾਂਡ ਦੇ ਸੂਟ ਨੇਗੇ। ਜਿੰਨੇ ਵੀ ਆਪਾਂ ਸੂਟ ਲੈ ਕੇ ਆਉਂਦੇ, ਜ਼ਿਆਦਾਤਰ ਆਪਾਂ ਟੀਸਟਾ ਦੇ ਲੈ ਕੇ ਆਉਂਦੇ, ਕਿਉਂਕਿ ਆਪਣੇ ਕੋਲੇ ਸੇਲਿੰਗ ਬਹੁਤ ਜ਼ਿਆਦਾ ਹੈ ਟੀਸਟਾ ਬ੍ਰਾਂਡ ਦੀ। ਲਓ ਜੀ, ਤੇ ਮੈਂ ਪਹਿਲਾਂ ਤੁਹਾਨੂੰ ਸੂਟ ਦਿਖਾਇਆ, ਉਹਦੇ ਨਾਲ ਦੇ ਆਪਾਂ ਦੋ ਸੂਟ ਲੈ ਕੇ ਆਏਂਗੇ, ਕਿਉਂਕਿ ਇਹ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀਗਾ ਸੂਟ। ਤੇ ਇਹਦੇ ਨਾਲ ਬਲੂ ਦੁਪੱਟਾ ਰੱਖ ਕੇ ਸੂਟ ਆ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਕੋਟੇ ਦਾ ਵੀ ਤੁਸੀਂ ਦੁਪੱਟਾ ਰੱਖ ਸਕਦੇ ਹੋ। ਜਿਹੜਾ ਮੈਂ ਲਿਆ ਹੋਇਆ ਦੁਪੱਟਾ ਹੈ ਨਾ, ਇਹ ਕੋਟੇ ਦਾ ਦੁਪੱਟਾ ਹੈਗਾ, ਇਹ ਵੀ ਤੁਸੀਂ ਲੈ ਸਕਦੇ ਹੋਗੇ।
ਅਗਲਾ ਸੂਟ ਤੁਸੀਂ ਦੇਖੋ, ਕਰੀਮ ਦੇ ਉੱਪਰ ਬਣਿਆ ਹੋਇਆ ਹੈਗਾ ਸਾਰਾ, ਬੇਸ ਇਹਦਾ ਕਰੀਮ ਹੈਗਾ। ਦੇਖੋ, ਪ੍ਰਿੰਟ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ, ਕਲਰ ਕੰਬੀਨੇਸ਼ਨ। ਲਓ ਜੀ, ਫਿਰ ਇਸ ਤੋਂ ਬਾਅਦ ਆ ਜੂਗਾ ਜੀ ਬਲੈਕ ਦੇ ਉੱਪਰ ਹੈਗਾ। ਦੇਖੋ, ਬਲੈਕ ਦੇ ਉੱਪਰ ਵੀ ਪ੍ਰਿੰਟਿੰਗ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈਗੀ ਇਸ ਤਰ੍ਹਾਂ। ਫਿਰ ਤੁਸੀਂ ਇਹ ਵਾਲਾ ਪ੍ਰਿੰਟ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਪਾਕਿਸਤਾਨੀ ਸਟਾਈਲ ਦੇ ਵਿੱਚ ਦੇਖੋ ਹਨਾ, ਵਾਰ ਪ੍ਰਿੰਟ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਪਾਕਿਸਤਾਨੀ ਸਟਾਈਲ ਦੇ ਵਿੱਚ ਨੇਗੇ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਨੇਗੇ। ਤੇ ਸਟਾਈਲ ਤੁਸੀਂ ਦੇਖ ਸਕਦੇ ਹੋ ਵੀ ਜਿੱਦਾਂ ਦਾ ਵੀ ਤੁਸੀਂ ਬਣਾਉਣਾ ਚਾਹੁੰਦੇ ਹੋਗੇ ਉਸ ਤਰ੍ਹਾਂ ਬਣਾ ਸਕਦੇ ਹੋ ਇਹਨਾਂ ਦਾ। ਤੇ ਪ੍ਰਿੰਟਿੰਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੀ ਹੈਗੀ। ਲਓ ਜੀ, ਤੇ ਇਸ ਤੋਂ ਬਾਅਦ ਦੇਖੋ ਤੁਸੀਂ ਇਹ ਵਾਲਾ ਪ੍ਰਿੰਟ ਵੀ ਚੈੱਕ ਕਰ ਸਕਦੇ ਹੋਗੇ। ਇਹ ਵਾਲਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਤੁਸੀਂ ਪ੍ਰਿੰਟ ਦੇਖੋ ਇਹ ਵੀ। ਤੇ ਪ੍ਰਾਈਸ ਸੇਮ ਰਹੂਗਾ ਸਾਰਿਆਂ ਦਾ 2500 ਤੇ ਪਲੱਸ ਵਿਦ ਸ਼ਿਪਿੰਗ ਆਊਗਾ ਤੇ ਐਕਸਟਰਾ ਕੋਈ ਨਹੀਂ ਹੈਗੇ ਚਾਰਜਿਸ ਵੀ ਤੁਹਾਡੇ ਤੋਂ ਕੋਈ ਵੀ ਐਕਸਟਰਾ ਚਾਰਜਿਸ ਲਏ ਜਾਣਗੇ, ਇਦਾਂ ਦਾ ਕੋਈ ਵੀ ਆਪਣਾ ਕੰਮ ਨਹੀਂ ਹੈਗਾ। ਜੋ ਆਪਾਂ ਵੀਡੀਓ ਦੇ ਵਿੱਚ ਕਹਿਤਾ, ਜੋ ਪ੍ਰਾਈਸ ਕਹਿਤਾ, ਜੋ ਤੁਹਾਨੂੰ ਚਾਰਜਿਸ ਕਹਿਤੇ, ਫ੍ਰੀ ਨੇ ਤਾਂ ਫ੍ਰੀ ਲੱਗਣਗੇ। ਜੇ ਕੋਈ ਹੈਗੀ ਆ ਨਾ ਸ਼ਿਪਿੰਗ ਚਾਰਜਿਸ ਤਾਂ ਆਪਾਂ ਵਿੱਚ ਦੱਸ ਦਿੰਦੇ ਇਨਕਲੂਡ ਕਰਕੇ, ਤਾਂ ਉਹਦੇ ਵਿੱਚ ਲੱਗੇ ਹੁੰਦੇ ਨੇ। ਐ ਨਹੀਂ ਹੈਗਾ ਵੀ ਆਪਾਂ ਤੁਹਾਡੇ ਤੋਂ ਐਕਸਟਰਾ ਲੈ ਲਾਂਗੇ, ਠੀਕ ਹੈ ਜੀ। ਲਓ ਜੀ, ਇਹ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਤੇ ਲਾਸਟ ਪ੍ਰਿੰਟ ਹੈਗਾ, ਇਹ ਵੀ ਆਪਾਂ ਦੋ ਪ੍ਰਿੰਟ ਲੈ ਕੇ ਆਏ ਸੀਗੇ ਸੇਮ ਇਹਦੇ ਨਾਲ ਦੇ, ਹਨਾ, ਕਿਉਂਕਿ ਕਾਫੀ ਫਿਰ ਦੁਬਾਰਾ ਨਹੀਂ ਮਿਲਦੇ ਹੈਗੇ ਪ੍ਰਿੰਟ ਇਦਾਂ ਦੇ। ਲਓ ਜੀ, ਦੇਖੋ ਪ੍ਰਿੰਟ ਤੁਸੀਂ ਚੈੱਕ ਕਰੋ, ਇਹਨਾਂ ਨੂੰ ਰੈਡੀ ਕਰਵਾ ਕੇ ਤੁਸੀਂ ਦੇਖਿਓ ਸੂਟ ਇਹੀ ਮਤਲਬ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਇਹ ਰੈਡੀ ਹੋਣਗੇ, ਠੀਕ ਹੈ ਜੀ। ਜਿਵੇਂ ਮਰਜ਼ੀ ਤੁਸੀਂ ਆਪਣੇ ਡਿਜ਼ਾਈਨ ਅਕੋਰਡਿੰਗ ਕਿੱਦਾਂ ਦਾ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਉਵੇਂ ਦਾ ਰੈਡੀ ਕਰਵਾ ਸਕਦੇ ਹੋਗੇ। ਦੇਖੋ ਜੀ, ਸਾਰੇ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਨੇਗੇ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਦੁਪੱਟਾ ਤੁਹਾਨੂੰ ਅਲੱਗ ਤੋਂ ਲੈਣਾ ਪਊਗਾ, ਉਹਦੇ ਚਾਰਜਿਸ ਅਲੱਗ ਤੋਂ ਹੋਣਗੇ। ਤੇ ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਫੈਬਰਿਕ ਵੱਲੋਂ ਕੋਈ ਵੀ ਤੁਹਾਨੂੰ ਉਲਾਂਭਾ ਨਹੀਂ ਆਊਗਾ ਵੀ ਹਨਾ ਵੀ ਫੈਬਰਿਕ ਦੀ ਕੁਆਲਿਟੀ ਨਹੀਂ ਹੈਗੀ ਜਾਂ ਕੋਈ ਪ੍ਰਿੰਟ ਨਹੀਂ ਵਧੀਆ ਜਾਂ ਬਹੁਤ ਹਨਾ ਲਾਈਟ ਵੇਟ। ਚਲੋ ਹਾਂ, ਮੈਂ ਮੰਨਦੀ ਹਾਂ ਵੀ ਇਹ ਲਾਈਟ ਵੇਟ ਨੇਗੇ ਸੂਟ, ਬਟ ਇਹ ਪਿਓਰ ਦੇ ਵਿੱਚ ਨੇ, ਇਹ ਨਹੀਂ ਹੈਗਾ ਵੀ ਇਹ ਹਲਕੀ ਕੁਆਲਿਟੀ ਦੇ ਨੇਗੇ। ਬ੍ਰਾਂਡ ਟੀਸਟ ਹੈਗਾ, ਤੁਹਾਨੂੰ ਮੈਂ ਸਟੈਂਪ ਦਿਖਾਉਣੀ ਹੈ। ਟੀਸਟਾ ਬ੍ਰਾਂਡ ਵਾਲੇ ਬਿਲਕੁਲ ਵੀ ਕਦੇ ਵੀ ਹਲਕੀ ਕੁਆਲਿਟੀ ਦੇ ਵਿੱਚ ਨਹੀਂ ਸੂਟ ਪ੍ਰਿੰਟਿੰਗ ਡਿਜ਼ਾਈਨ ਕਰਦੇ। ਤੁਸੀਂ ਦੇਖੋ, ਠੀਕ ਹੈ ਜੀ। ਸਾਰਿਆਂ ਤੇ ਤੁਹਾਨੂੰ ਇਦਾਂ ਹੀ ਸਟੈਂਪ ਮਿਲੂਗੀ, ਟੀ ਸਟਾਰ ਬ੍ਰਾਂਡ ਦੀ ਮਿਲੂਗੀ। ਸੂਟ ਨੇਗੇ ਇਹ ਆਲ ਓਵਰ ਨੇਗੇ, ਕੋਈ ਵੀ ਮੈਚਿੰਗ ਨਹੀਂ ਹੈਗਾ। ਇਹਨਾਂ ਨੂੰ ਤੁਸੀਂ ਆਲ ਓਵਰ ਹੀ ਲਿਓ, ਕਿਉਂਕਿ ਕਾਫੀ ਭੈਣਾਂ ਨੇ ਪਹਿਲਾਂ ਜਿੰਨੇ ਵੀ ਉਹਨਾਂ ਸੂਟ ਲਏ ਨੇਗੇ, ਸਾਰੀਆਂ ਨੇ ਆਲ ਓਵਰ ਹੀ ਲਏ ਸੀਗੇ। ਕਾਫੀ ਜ਼ਿਆਦਾ ਡਿਮਾਂਡ ਸੀ ਟੀ ਸਟਾਰ ਦੇ ਵੀ ਤੇ ਸਾਨੂੰ ਮਲ ਕਾਟਨ ਦੇ ਸੂਟ ਚਾਹੀਦੇ ਨੇ, ਕਿਉਂਕਿ ਕਾਟਨ ਬਹੁਤ ਜ਼ਿਆਦਾ ਸੋਹਣੀ ਹੈਗੀ। ਤੇ ਇੱਕ ਦੋ ਸੂਟ ਹਨਾ ਮਤਲਬ ਰੈਡੀ ਵੀ ਕੀਤਾ ਪਿਆ, ਇਹ ਵੀ ਆਪਾਂ ਰੈਡੀ ਕੀਤਾ ਮਲ ਕਾਟਨ ਦੇ ਵਿੱਚ, ਦੇਖੋ ਸਟਿਚ ਕੀਤਾ ਪਿਆ ਹੈਗਾ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇਗੇ। ਸਟਿਚ ਕੀਤਾ ਪਿਆ, ਵਿੱਚ ਟਾਈ ਐਂਡ ਡਾਈ ਦੁਪੱਟਾ ਹੈਗਾ ਇਹਦੇ। ਇਸ ਤਰ੍ਹਾਂ ਤੁਸੀਂ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਜਿੰਨੀ ਮਤਲਬ ਪ੍ਰਿੰਟ ਸੂਟਾਂ ਦੇ ਵਿੱਚ ਆਪਾਂ ਡਿਜ਼ਾਈਨਿੰਗ ਕਰਾ ਸਕਦੇ ਆਂਗੇ ਹਨਾ, ਤੇ ਬਹੁਤ ਜ਼ਿਆਦਾ ਸੋਹਣੇ ਬਣਦੇ ਨੇ ਪ੍ਰਿੰਟ ਸੂਟ ਡਿਜ਼ਾਈਨ ਕਰਕੇ। ਤੇ ਉਸ ਤਰ੍ਹਾਂ ਹਨਾ ਤੁਸੀਂ ਇਹਨਾਂ ਨੂੰ ਸੋਹਣੇ ਸੋਹਣੇ ਡਿਜ਼ਾਈਨ ਕਰਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਜਰੂਰ ਕਮੈਂਟ ਕਰ ਦਿਆ ਕਰੋ ਤੇ ਜਰੂਰ ਆਰਡਰ ਕਰਿਆ ਕਰੋ ਹਨਾ ਸੂਟ ਹਨਾ, ਬੇਫਿਕਰ ਹੋ ਕੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਜਿਹੜਾ ਕੰਮ ਹੈਗਾ ਆਪਣਾ ਜੈਨੂਅਨ ਹੈਗਾ, ਕੋਈ ਵੀ ਆਪਣਾ ਫੇਕ ਕੰਮ ਨਹੀਂ ਹੈਗਾ। ਤੁਹਾਡੀ ਪੇਮੈਂਟ ਹੈ ਸਾਰੀ ਮੇਰੇ ਕੋਲੇ ਸੇਫ ਹੈਗੀ, ਇਦਾਂ ਨਹੀਂ ਹੈਗਾ ਵੀ ਕੋਈ ਵੀ ਫੇਕ ਕੰਮ ਹੈਗਾ। ਠੀਕ ਹੈ ਜੀ, ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਹੈਗਾ ਜਿਹੜਾ ਦੇ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।